ਸੇਵਾ ਦਾ ਸੰਕਲਪ ਕਦੇ ਵੀ ਖਤਮ ਨਹੀਂ ਹੋ ਸਕਦਾ। ਇਹ ਪੰਜਾਬ ਹੈ, ਇਹ ਗੁਰੂਆਂ ਦੀ ਧਰਤੀ ਹੈ। ਤੇ ਕਿਵੇਂ ਦੇ ਹਾਲਾਤ ਦੇਖਿਆ ਜੀ ਪਿੱਛੇ?
ਹਾਲਾਤ ਬਹੁਤ ਮਾੜੇ ਆ ਜੀ, ਸਰਕਾਰਾਂ ਸੁੱਤੀਆਂ ਨੇ।
ਸਰਕਾਰਾਂ ਤਾਂ ਜੀ ਜਹਾਜ਼ਾਂ ਦੇ ਵਿੱਚ ਬੈਠ ਕੇ ਜੀ ਲਗਾਤਾਰ ਉਹ ਪਾ ਰਹੇ ਆ ਜੀ, ਉਹ ਫੋਟੋਆਂ ਖਿੱਚ ਖਿੱਚ ਕੇ ਪਾ ਰਹੇ ਆ ਜੀ।
ਜਿਹੜੇ ਸਾਡੇ ਕਿਸਾਨ ਭਰਾਵਾਂ ਦਾ ਝੋਨਾ ਖਰਾਬ ਹੋ ਗਿਆ, ਉਹਨਾਂ ਦਾ ਗਰਾਊਂਡ ਲੈਵਲ ਤੇ ਆਣ ਕੇ ਵੇਖਣ ਕੀ ਹਾਲ ਆ।
ਤੇ ਸਰਕਾਰਾਂ ਨੂੰ ਕਿਵੇਂ ਵੇਖਦੇ ਹੋ ਜੀ, ਜਿਹੜੇ ਕਹਿੰਦੇ ਆ ਵੀ ਖੁਸ਼ਹਾਲ ਕਰ ਦੇਣਾ ਜੀ?
ਖੁਸ਼ਹਾਲ ਕਰਤਾ ਜੀ।
ਸੇਵਾ ਦੀ ਗੁਰੂ ਸਾਹਿਬ ਨੇ ਗੁੜਤੀ ਨਾ ਦਿੱਤੀ ਹੁੰਦੀ ਫਿਰ ਖਤਮ ਸੀ ਕੰਮ।
ਇਹ ਜੀ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਆ, ਗੁਰੂ ਰਾਮਦਾਸ ਦੀ ਮਿਹਰ ਆ, ਲੰਗਰਾਂ ਦੇ ਘਾਟੇ ਨਹੀਂ ਜੀ। ਇਹ ਤਾਂ ਇਦਾਂ ਹੀ ਚੱਲਦੇ ਰਹਿਣਗੇ, ਸਰਕਾਰਾਂ ਕਰਨ ਚਾਹੇ ਨਾ ਕਰਨ।
ਇਹ ਸ਼੍ਰੋਮਣੀ ਕਮੇਟੀ ਅੰਦਰ ਲੈ ਕੇ ਜਾ ਰਹੀ ਜੀ?
ਹਾਂਜੀ, ਸ਼੍ਰੋਮਣੀ ਕਮੇਟੀ ਵਾਲੇ ਲੰਗਰ ਲੈ ਕੇ ਜਾ ਰਹੇ ਆ। ਨਹੀਂ, ਵੈਸੇ ਤਾਂ ਪਾਣੀ ਦੀ ਲੋੜ ਆ, ਲੰਗਰ ਦੀ ਇੰਨੀ ਕੋਈ ਲੋੜ ਨਹੀਂ, ਪਾਣੀ ਦੀ ਲੋੜ ਆ।
ਸਰ, ਇੱਕ ਜਿਹੜੀਆਂ ਜ਼ਮੀਨਾਂ ਦੀ ਫਸਲ ਖਰਾਬ ਹੋਈ ਆ, ਇਹ ਜ਼ਰੂਰ ਜ਼ੀਰੋ ਗਰਾਊਂਡ ਤੇ ਜਾ ਕੇ ਚੈੱਕ ਕੀਤੇ ਜਾਣ, ਫਿਰ ਮੁਆਵਜ਼ਾ ਜੇ ਸਰਕਾਰ।
ਲੱਗਦਾ ਤੁਹਾਨੂੰ ਦੋ ਹਜ਼ਾਰ ਤੇਈ ਦਾ ਤਾਂ ਮਿਲਿਆ ਨਹੀਂ ਭਾਜੀ ਅਜੇ ਤੱਕ।
ਫਰਮਾਇਸ਼ਾਂ ਨੇ, ਜਿਹੜੇ ਤਗੜੇ ਬੰਦੇ ਨੇ ਉਹ ਲੈ ਜਾਂਦੇ ਨੇ, ਸਾਨੂੰ ਕੁਝ ਨਹੀਂ ਮਿਲਦਾ ਜੀ। ਅਸੀਂ ਮਾੜੇ ਜ਼ਿਮੀਂਦਾਰ ਆ, ਮਾਤੜ, ਅਸੀਂ ਰਗੜੇ ਜਾਂਦੇ ਆ ਜੀ।
ਇਹ ਦਿਨੀ ਬਾਈ ਕਿ ਬਹੁਤ ਵੱਡਾ ਮੁੱਦਾ ਚੱਲਿਆ ਸੀ ਲੈਂਡ ਪੂਲਿੰਗ ਪਾਲਿਸੀ ਦਾ, ਵੀ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ, ਲੱਖ ਰੁਪਇਆ ਉਹ ਕਹਿੰਦੇ ਪਹਿਲਾਂ ਹੀ ਚੱਕ ਲਓ। ਉਹ ਜ਼ਮੀਨਾਂ ਅਕਵਾਇਰ ਕਰਨ ਦੇ ਪੈਸੇ ਅਸੀਂ ਪੁੱਛੇ ਸੀ ਵੀ ਭਾਈ ਪੈਂਹਠ ਹਜ਼ਾਰ ਨੂੰ ਛੇ ਸੌ ਪੰਜਾਹ ਕਰੋੜ ਕਿੱਥੋਂ ਆਉਣਾ, ਪਰ ਮੈਂ ਹੁਣ ਕਹਿੰਦਾ ਵੀ ਮੁਆਵਜ਼ਾ ਕਿੱਥੋਂ ਦੇਣਗੇ?
ਆਸ ਕੋਈ ਨਹੀਂ ਆ, ਆਸ ਕਿਸੇ ਸਰਕਾਰ ਕੋ ਕੋਈ ਨਹੀਂ ਹੈ ਜੀ।
ਪੰਜਾਬੀ ਭਰਾ ਸਾਡੇ ਹਮੇਸ਼ਾ ਹੀ ਸੇਵਾ ਦੇ ਲਈ ਅੱਗੇ ਰਹਿੰਦੇ ਆ। ਸੋ ਇੱਕ ਟਰਾਲੀ, ਉਸ ਤੋਂ ਬਾਅਦ ਪਿੱਛੇ ਇੱਕ ਟਰਾਲੀ ਆ ਰਹੀ ਆ।
ਹਰੇ ਚਾਰੇ ਦੀ ਤੇ ਸੁੱਕੇ ਚਾਰੇ ਦੀ ਜ਼ਿਆਦਾ ਲੋੜ ਆ ਅੱਗੇ, ਕਿਉਂਕਿ ਪੂਰਾ ਇਲਾਕਾ ਪ੍ਰਭਾਵਿਤ ਹੋ ਗਿਆ।
ਪਿੰਡਾਂ ਦੇ ਨਾਂ ਦੱਸ ਦਿਓ ਭਾਜੀ, ਕਿਹੜੇ ਕਿਹੜੇ ਪਿੰਡਾਂ 'ਚ?
ਪਿੰਡ ਵੀਰ ਜਿਸ ਤਰ੍ਹਾਂ ਇੱਧਰ ਘੋਨੇਵਾਲ ਹੋ ਗਿਆ, ਇੱਧਰ ਕੋਰੀਡੋਰ ਦੇ ਨਾਲ ਨਾਲ ਜਿੰਨੇ ਪਿੰਡ ਲੱਗਦੇ ਆ, ਆਹ ਨੀਵੇਂ ਡੇਰੇ ਬਾਬੇ ਨਾਨਕ ਦੇ ਇਲਾਕੇ ਦੇ ਜਿੰਨੇ ਪਿੰਡ ਆ, ਸੁੱਕਾ ਚਾਰਾ ਤੇ ਹਰਾ ਚਾਰਾ ਬਿਲਕੁਲ ਖਤਮ ਹੈ ਇੱਥੇ।
ਸੋ ਸ਼੍ਰੋਮਣੀ ਕਮੇਟੀ ਵੱਲੋਂ ਲੰਗਰ ਜਿਹੜਾ ਹੈਗਾ ਉਹ ਲੈ ਕੇ ਜਾਇਆ ਜਾ ਰਿਹਾ, ਲੰਗਰ ਲੈ ਕੇ ਜਾ ਰਹੇ ਨੇ। ਸੋ ਸੋ ਪਾਣੀ ਥੋੜ੍ਹਾ ਜਿਹਾ ਇੱਥੇ ਘੱਟ ਹੋਣ। ਸੋ ਬਿਲਕੁਲ ਪੱਕਿਆ ਹੋਇਆ ਲੰਗਰ ਲੈ ਕੇ ਇਹ ਸ਼੍ਰੋਮਣੀ ਕਮੇਟੀ ਅੰਦਰ ਲੈ ਕੇ ਜਾ ਰਹੀ ਜੀ?
ਹਾਂਜੀ, ਸ਼੍ਰੋਮਣੀ ਕਮੇਟੀ ਵਾਲੇ ਲੰਗਰ ਲੈ ਕੇ ਜਾ ਰਹੇ ਆ।
ਲੋੜ ਹੈ ਤੁਹਾਨੂੰ ਲੰਗਰ ਦੀ ਜੀ?
ਨਹੀਂ, ਵੈਸੇ ਤਾਂ ਪਾਣੀ ਦੀ ਲੋੜ ਆ, ਲੰਗਰ ਦੀ ਇੰਨੀ ਕੋਈ ਲੋੜ ਨਹੀਂ, ਪਾਣੀ ਦੀ ਲੋੜ ਆ। ਕੁਝ ਘਰ ਹੈਗੇ ਆ, ਜੇ ਕੁਝ ਥੋੜੇ ਘਰ ਹੈਗੇ ਗਰੀਬ ਆ, ਉਹ ਇਸ ਪਾਸੇ ਆ, ਕੁਝ ਸਾਸੀ ਆ ਉੱਥੋਂ ਤੱਕ ਕੁਝ ਕੁਝ ਘਰ ਹੈਗੇ ਆ, ਜ਼ਿਆਦਾ ਨਹੀਂ, ਕੁਝ ਘਰ ਹੈਗੇ।
ਠੀਕ ਹੈ, ਠੀਕ ਹੈ, ਚੰਗੀ ਗੱਲ ਹੈ ਫਿਰ। ਠੀਕ, ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਨਾ ਵੀ ਲੰਗਰ ਤਾਂ ਸਾਡਾ ਪੱਕਦਾ।
ਹਾਂ, ਪਰ ਮਤਲਬ ਕਹਿੰਦਾ ਕੁਝ ਘਰ ਥੋੜੇ ਹੈਗੇ ਆ, ਜੇ ਚੱਲ ਵੀ ਜਾਵੇ ਤਾਂ ਕੋਈ ਗੱਲ ਨਹੀਂ, ਨਹੀਂ ਤੇ
ਥੱਲੇ ਆ ਗਿਆ, ਉੱਥੇ ਪ੍ਰਸ਼ਾਦਾ ਪੱਕਣ ਡਿਆ ਪਿਆ।
ਠੀਕ ਹੈ ਜੀ।
ਜਿਹੜੇ ਘਰ ਉੱਚੇ ਸੀ ਉਹਨਾਂ 'ਚ ਪ੍ਰਸ਼ਾਦਾ ਡਿਆ ਪੱਕਣ।
ਸੋ ਬਿਲਕੁਲ ਜਿਹੜੇ ਘਰਾਂ ਦੇ ਵਿੱਚ ਪ੍ਰਸ਼ਾਦੇ ਦੀ ਲੋੜ ਹੋਊਗੀ ਤਾਂ ਉਹਨਾਂ ਦੇ ਲਈ ਸ਼੍ਰੋਮਣੀ ਕਮੇਟੀ ਦੇ ਵੱਲੋਂ ਲੰਗਰ ਜਿਹੜਾ ਹੈਗਾ ਪੱਕਿਆ ਪਕਾਇਆ ਲੰਗਰ ਲੈ ਕੇ ਜਾਇਆ ਜਾ ਰਿਹਾ ਕਿਸ਼ਤੀ ਦੇ ਰਾਹੀਂ। ਫੌਜੀ ਜਿਹੜੇ ਹੈਗੇ ਆ, ਆਰਮੀ ਦੇ ਜਵਾਨ ਕਿਸ਼ਤੀ ਨੂੰ ਲੈ ਕੇ ਜਾ ਰਹੇ ਆ ਤੇ ਨਾਲ ਹੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜੇ ਨੇ ਉਹ ਲੰਗਰ ਲੈ ਕੇ ਜਾ ਰਹੇ ਨੇ। ਸੋ ਜਿੱਥੇ ਜਦੋਂ ਜਿੰਨੀ ਮਦਦ ਹੁੰਦੀ ਆ ਕਰਨੀ ਚਾਹੀਦੀ ਹੈ, ਉਹ ਚਾਹੇ ਤੁਹਾਡੀ ਡਿਊਟੀ ਹੈ ਚਾਹੇ ਨਹੀਂ ਵੀ ਹੈ, ਉਹ ਸੇਵਾ ਹੀ ਹੈ। ਪਰ ਜੇ ਇਮਾਨਦਾਰੀ ਦੇ ਨਾਲ ਕਰਾਂਗੇ ਬਾਈ ਜੀ ਤਾਂ ਵਾਹਿਗੁਰੂ ਪਰਮਾਤਮਾ ਤੁਹਾਨੂੰ ਵੀ ਇਸ ਪੁੰਨ ਦਾ ਜਿਹੜਾ ਫਲ ਦਊਗਾ। ਪਰ ਜਦੋਂ ਅਸੀਂ ਲੈਣੀਆਂ ਹਜ਼ਾਰਾਂ ਲੱਖਾਂ ਰੁਪਏ ਦੀਆਂ ਤਨਖਾਹਾਂ ਤੇ ਬੈਠ ਕੇ ਕੁਰਸੀਆਂ ਦੇ ਉੱਤੇ ਸਿਰਫ ਆਰਡਰ ਬਾਬਿਆਂ ਨੂੰ ਜਾਂ ਡੇਰਿਆਂ ਦੇ ਵਿੱਚ ਹੀ ਮਾਰਨੇ ਆ, ਫਿਰ ਪਰਮਾਤਮਾ ਬੈਠਾ ਉੱਤੇ ਦੇਖਦਾ। ਪਰ ਖੈਰ ਪਿੰਡ ਦੇ ਵਿੱਚ ਹੁਣ ਜਿਹੜੇ ਲੰਗਰ ਲੈ ਕੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਜਿਹੜੇ ਜਾ ਰਹੇ। ਹਾਂਜੀ ਵੀਰ,
ਸਰ, ਇੱਕ ਜਿਹੜੀਆਂ ਜ਼ਮੀਨਾਂ ਦੀ ਫਸਲ ਖਰਾਬ ਹੋਈ ਆ, ਇਹ ਜ਼ਰੂਰ ਜ਼ੀਰੋ ਗਰਾਊਂਡ ਤੇ ਜਾ ਕੇ ਚੈੱਕ ਕੀਤੇ ਜਾਣ, ਫਿਰ ਮੁਆਵਜ਼ਾ ਜੇ ਸਰਕਾਰ।
ਲੱਗਦਾ ਤੁਹਾਨੂੰ ਦੋ ਹਜ਼ਾਰ ਤੇਈ ਦਾ ਤਾਂ ਮਿਲਿਆ ਨਹੀਂ ਭਾਜੀ ਅਜੇ ਤੱਕ?
ਸਰ, ਜੇ ਮਿਲਦਾ ਤੇ ਜ਼ੀਰੋ ਗਰਾਊਂਡ ਤੇ ਜਾ ਕੇ ਚੈੱਕ ਕੀਤੇ ਜਾਣ। ਇਹ ਜਿਨ੍ਹਾਂ ਦੀਆਂ ਫਰਮਾਇਸ਼ਾਂ ਨੇ, ਜਿਹੜੇ ਤਗੜੇ ਬੰਦੇ ਨੇ ਉਹ ਲੈ ਜਾਂਦੇ ਨੇ, ਸਾਨੂੰ ਕੁਝ ਨਹੀਂ ਮਿਲਦਾ ਜੀ। ਅਸੀਂ ਮਾੜੇ ਜ਼ਿਮੀਂਦਾਰ ਆ, ਮਾਤੜ, ਅਸੀਂ ਰਗੜੇ ਜਾਂਦੇ ਆ ਜੀ। ਅਜੇ ਤੱਕ ਨਹੀਂ ਮਿਲਿਆ। ਜੇ ਆਉਣ ਵਾਲੇ ਸਮੇਂ 'ਚ ਮਿਲਦਾ ਤੇ ਜ਼ਰੂਰ ਜ਼ੀਰੋ ਗਰਾਊਂਡ ਤੇ ਜਾ ਕੇ ਫਸਲ ਪੈਲੀ 'ਚ ਜਾ ਕੇ ਚੈੱਕ ਕੀਤੀ ਜਾਏ, ਜਿਸ ਹਿਸਾਬ ਨਾਲ ਫਸਲ।
ਬੀਤੇ ਦਿਨੀ ਬਾਈ ਇੱਕ ਬਹੁਤ ਵੱਡਾ ਮੁੱਦਾ ਚੱਲਿਆ ਸੀ ਲੈਂਡ ਪੂਲਿੰਗ ਪਾਲਿਸੀ ਦਾ, ਵੀ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ, ਲੱਖ ਰੁਪਇਆ ਉਹ ਕਹਿੰਦੇ ਪਹਿਲਾਂ ਹੀ ਚੱਕ ਲਓ। ਉਹ ਜ਼ਮੀਨਾਂ ਅਕਵਾਇਰ ਕਰਨ ਦੇ ਪੈਸੇ ਅਸੀਂ ਪੁੱਛੇ ਸੀ ਵੀ ਭਾਈ ਪੈਂਹਠ ਹਜ਼ਾਰ ਨੂੰ ਛੇ ਸੌ ਪੰਜਾਹ ਕਰੋੜ ਕਿੱਥੋਂ ਆਉਣਾ, ਪਰ ਮੈਂ ਹੁਣ ਕਹਿੰਦਾ ਵੀ ਮੁਆਵਜ਼ਾ ਕਿੱਥੋਂ ਦੇਣਗੇ?
ਸਰ, ਜੇ ਦੇਣਗੇ ਤੇ ਆਉਣ ਵਾਲੇ ਸਮੇਂ ਦੀ ਗੱਲ ਕਰਦੇ ਆ ਵੀ ਜੇ ਦੇਣਗੇ ਜ਼ੀਰੋ ਗਰਾਊਂਡ ਤੇ ਜਾ ਕੇ ਚੈੱਕ ਕੀਤਾ ਜਾਏ। ਆਸ ਕੋਈ ਨਹੀਂ ਹੈ ਜੀ ਇਹਨਾਂ ਕੋਲ, ਆਸ ਕੋਈ ਨਹੀਂ ਆ, ਆਸ ਕਿਸੇ ਸਰਕਾਰ ਕੋ ਕੋਈ ਨਹੀਂ ਹੈ ਜੀ, ਆਸ ਕਿਸੇ ਸਰਕਾਰ ਕੋ ਕੋਈ ਨਹੀਂ ਆ।
ਜਦੋਂ ਤੁਹਾਡੇ ਕੋਲ ਆਫਤ 'ਚ ਨਹੀਂ ਆ ਰਹੇ ਬਾਈ ਜੀ, ਫਿਰ ਬਾਅਦ ਵਿੱਚ ਤਾਂ।
ਕੋਈ ਨਹੀਂ ਆਇਆ ਜੀ, ਆਫਤ 'ਚ ਕੋਈ ਨਹੀਂ ਆਇਆ ਸਾਡੇ ਕੋਲ ਜੀ।
ਪਰ ਭਾਜੀ, ਅਸੀਂ ਪੂਰਨ ਤੌਰ ਤੇ ਇਹਦਾ ਬਾਈਕਾਟ ਕਰਾਂਗੇ ਸਾਰਿਆਂ ਦਾ ਹੀ।
ਸੋ ਬਿਲਕੁਲ ਬਾਈ ਜੀ, ਲਗਾਤਾਰ ਜਿਹੜੇ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਪੰਜਾਬੀ ਭਰਾ ਸਾਡੇ ਹਮੇਸ਼ਾ ਹੀ ਸੇਵਾ ਦੇ ਲਈ ਅੱਗੇ ਰਹਿੰਦੇ ਆ। ਸੋ ਇੱਕ ਟਰਾਲੀ, ਉਸ ਤੋਂ ਬਾਅਦ ਪਿੱਛੇ ਇੱਕ ਟਰਾਲੀ ਆ ਰਹੀ ਆ, ਪਿੱਛੇ ਹੁਣ ਕਈ ਗੁਜ਼ਰ ਚੁੱਕੇ ਆ। ਤੇ ਵੀਰ ਜੀ ਹੋਰੀ ਤੇ ਸਮਾਣਾ ਟਾਵਰ ਤੇ ਮੋਰਚਾ ਲੱਗਿਆ ਹੋਇਆ, ਉਹਨਾਂ ਦੇ ਜਿਹੜੇ ਹੈਗੇ ਗੁਰਪ੍ਰੀਤ ਸਿੰਘ ਜੀ, ਭਾਈ ਗੁਰਪ੍ਰੀਤ ਸਿੰਘ ਪਹੁੰਚੇ ਹੋਏ ਨੇ। ਸੋ ਉੱਥੋਂ ਵੀ ਰਸਦ ਪਾਣੀ ਜਿਹੜੀ ਹੈਗੀ ਆਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕੀ ਲੈ ਕੇ ਆਏ ਹੋ ਜੀ?
ਇਹ ਭਾਈ ਸਾਹਿਬ, ਅਸੀਂ ਸ- ਜੇ ਸੌ ਕੁ ਪੈਕਟ ਜਿਹੜਾ ਵਾ ਸੁੱਕੀ ਰਸ ਦਾ ਲੈ ਕੇ ਆਏ ਆ, ਨਾਲ ਪਾਣੀ ਆ, ਨਾਲ ਰਸ ਵਾ ਤੇ ਬਿਸਕੁਟ ਵਗੈਰਾ ਵਾ। ਤੇ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਅਗਲੇ ਬੰਨੇ ਕਿ ਜਿੱਥੋਂ ਤੱਕ ਨਹੀਂ ਹਜੇ ਤੱਕ ਕੋਈ ਪਹੁੰਚ ਸਕੇਗੀ, ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰੀਏ। ਪਰ ਮੇਨ ਵਾ ਕਿ ਜਿਹੜਾ ਅੱਗੇ ਪਾਣੀ ਕਾਫੀ ਕਹਿ ਰਹੇ ਜ਼ਿਆਦਾ ਵਾ ਕਿ ਪਰਲੇ ਬੰਨੇ ਜਾ- ਜਾਇਆ ਹੀ ਨਹੀਂ ਜਾ ਰਿਹਾ ਸਾਡੇ ਕੋਲ।
ਸੋ ਬਿਲਕੁਲ ਛੋਟੀਆਂ ਗੱਡੀਆਂ ਨਹੀਂ ਜਾਂਦੀਆਂ, ਪਰ ਟਰੈਕਟਰ ਜਿੱਥੇ ਤੱਕ ਜਾ ਰਹੇ ਨੇ, ਜਾ ਹੋ ਰਿਹਾ ਏ। ਸੋ ਬਿਲਕੁਲ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ, ਨਿਸ਼ਾਨ ਸਾਹਿਬ ਲਗਾ ਕੇ ਸਿੰਘ ਜਿਹੜੇ ਹੈਗੇ ਆ ਉਹਨਾਂ ਨੇ ਚਾਲੇ ਪਾ ਦਿੱਤੇ ਆ। ਸੇਵਾ ਦਾ ਸੰਕਲਪ ਕਦੇ ਵੀ ਖਤਮ ਨਹੀਂ ਹੋ ਸਕਦਾ। ਇਹ ਪੰਜਾਬ ਹੈ, ਇਹ ਗੁਰੂਆਂ ਦੀ ਧਰਤੀ ਹੈ। ਸੋ ਕਿੱਥੋਂ ਆਏ ਹੋ ਜੀ?
ਇਹ ਪਿੰਡ ਅਠਵਾਲ ਤੋਂ, ਪਿੰਡ ਅਠਵਾਲ ਤੋਂ ਜੀ।
ਤੁਹਾਡੇ ਉਧਰ ਠੀਕ ਹੈ ਸਾਰਾ?
ਸਾਡੇ ਠੀਕ ਆ। ਅਸੀਂ ਅਸੀਂ ਦਾਲ ਰੋਟੀ ਤੇ ਪਾਣੀ ਦਾ ਇੰਤਜ਼ਾਮ ਕੀਤਾ ਜੀ।
ਕੀ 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 ਲੈ ਕੇ ਆਏ ਹੋ ਜੀ ਸੇਵਾ ਦੀ? ਵੈਰੀ ਗੁੱਡ, ਬਹੁਤ ਵਧੀਆ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਜੀ। ਤੇ ਕਿਵੇਂ ਦੇ ਹਾਲਾਤ ਦੇਖੇ ਜੀ ਪਿੱਛੇ?
ਹਾਲਾਤ ਬਹੁਤ ਮਾੜੇ ਆ ਜੀ, ਸਰਕਾਰਾਂ ਸੁੱਤੀਆਂ ਨੇ, ਕੁਛ ਕਰਨ ਨਹੀਂ ਡਈਆਂ। ਜੋ ਲੋਕਾਂ ਦਾ ਹਾਲ ਹੈ, ਹਾਲ ਹੈ ਜੀ।
ਸਰਕਾਰਾਂ ਤਾਂ ਜੀ ਜਹਾਜ਼ਾਂ ਦੇ ਵਿੱਚ ਬੈਠ ਕੇ ਜੀ ਲਗਾਤਾਰ ਉਹ ਪਾ ਰਹੇ ਆ ਜੀ, ਉਹ ਫੋਟੋਆਂ ਖਿੱਚ ਖਿੱਚ ਕੇ ਪਾ ਰਹੇ ਆ ਜੀ।
ਉਹ ਤਾਂ ਫੋਟੋ ਲੈਣ ਹੀ ਆਉਂਦੇ ਜੀ, ਜਦ ਸੰਗਤ ਦੀ ਗਰਾਊਂਡ ਲੈਵਲ ਤੇ ਸੇਵਾ ਕਰਨ। ਜਿਹੜੇ ਸਾਡੇ ਕਿਸਾਨ ਭਰਾਵਾਂ ਦਾ ਝੋਨਾ ਖਰਾਬ ਹੋ ਗਿਆ, ਉਹਨਾਂ ਦਾ ਗਰਾਊਂਡ ਲੈਵਲ ਤੇ ਆਣ ਕੇ ਵੇਖਣ ਕੀ ਹਾਲ ਆ। ਤੁਸੀਂ ਤਾਂ ਦੇਖ ਰਹੇ ਜੋ ਕਿ ਨਹੀਂ? ਇਸ ਇੱਕ ਪੱਤਰਕਾਰ ਹੀ ਹੁੰਦੇ ਜੋ ਸਾਰਿਆਂ ਨੂੰ ਅਸਲੀਅਤ ਦੱਸਦੇ ਆ, ਨਹੀਂ ਤਾਂ ਹੋਰ ਕੋਈ ਨਹੀਂ ਦੱਸਦਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਜੀ, ਅ, ਕਿੰਨੀ ਉਮਰ ਹੋ ਗਈ ਅੰਕਲ ਜੀ?
ਇਕਹੱਤਰ ਸਾਲ।
ਸੱਤਰ ਸਾਲ ਜੀ। ਕਿੰਨੀ ਵਾਰ ਅਜਿਹਾ ਮਾਹੌਲ ਦੇਖਿਆ ਜੀ?
ਇਹ ਅਠਾਸੀ 'ਚ ਵੇਖਿਆ ਜਾਂ ਹੁਣ ਵੇਖਿਆ।
ਅੱਛਾ ਜੀ, ਤੇਈ ਦੇ ਵਿੱਚ ਤੁਹਾਡੇ ਉੱਧਰ ਠੀਕ ਰਿਹਾ,
ਇਹ ਠੀਕ ਸੀ, ਇੰਨਾ ਪਾਣੀ ਨਹੀਂ ਜ਼ਿਆਦਾ ਆਇਆ ਹੁਣ।
ਪਰ ਹੁਣ ਤਾਂ ਜ਼ਿਆਦਾ ਹੋ ਗਏ ਹਾਲਾਤ ਖਰਾਬ ਜੀ। ਤੇ ਸਰਕਾਰਾਂ ਨੂੰ ਕਿਵੇਂ ਵੇਖਦੇ ਹੋ ਜੀ, ਜਿਹੜੇ ਕਹਿੰਦੇ ਆ ਵੀ ਖੁਸ਼ਹਾਲ ਕਰ ਦੇਣਾ ਜੀ?
ਖੁਸ਼ਹਾਲ ਕਰਤਾ ਜੀ। ਆਹ ਜ਼ਿਮੀਂਦਾਰ ਵਿਚਾਰਿਆਂ ਨੇ ਕਦੋਂ ਉੱਠਣਾ ਜੀ, ਜਿਹੜੇ ਮਾਰੇ ਗਏ, ਜਿਨ੍ਹਾਂ ਦੇ ਝੋਨੇ ਪੱਕੇ ਆ, ਸਾਰਾ ਖਰਚਾ ਲਾਇਆ, ਘਰ ਗੁੜ ਗਏ ਆ, ਇਹਨਾਂ ਵਿਚਾਰਿਆਂ ਕਦੋਂ ਉੱਠਣਾ ਜੀ।
ਸੋ ਬਿਲਕੁਲ ਸੋ ਬਿਲਕੁਲ ਜੀ, ਸੋ ਸੇਵਾ ਲੈ ਕੇ ਜਾ ਰਹੇ ਨੇ ਵੀਰ ਹੋਰੀ।
ਖਾਲਸਾ ਫਤਿਹ ਵੀਰ ਜੀ।
ਹੋਰ ਚੜ੍ਹਦੀ ਕਲਾ ਵੀਰ ਜੀ, ਠੀਕ ਠਾਕ ਹੈ ਜੀ?
ਮੈਂ ਸ਼ੁਕਰ ਤੁਸੀਂ ਸਾਡੇ ਏਰੀਏ 'ਚ।
ਕਿੱਥੋਂ ਤੁਸੀਂ? ਇੱਥੋਂ ਹੀ ਹੋ ਜੀ?
ਨਹੀਂ, ਮੈਂ ਇੱਥੇ ਲੋਕਲ ਗੁਰਦਾਸਪੁਰ ਆ, ਪਰ ਸ਼ਹਿਰ ਤੋਂ ਬਾਈ।
ਠੀਕ ਹੈ ਜੀ, ਠੀਕ ਹੈ। ਸੇਵਾ ਲਈ ਆਏ ਸੀਗੇ ਜੀ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਤਾਂ ਬਿਲਕੁਲ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ, ਲਗਾਤਾਰ ਟਰੈਕਟਰ ਜਿਹੜੇ ਹੈਗੇ ਆ ਉਹ ਸੇਵਾ ਦੇ ਲਈ ਰਸਦਾਂ ਵਗੈਰਾ ਲੈ ਕੇ ਜਾ ਰਹੇ ਨੇ। ਉਹ ਚੜ੍ਹਦੀ ਕਲਾ ਬਾਈ ਜੀ, ਕਿੱਥੋਂ ਆਏ ਹੋ ਜੀ?
ਬਟਾਲੇ ਤੋਂ ਜੀ।
ਇੱਧਰ ਕਿਹੜੇ ਏਰੀਆ ਜਾ ਰਹੇ ਜੀ ਹੁਣ?
ਅਸੀਂ ਹਰੂਵਾਲ ਪਿੰਡ ਚੱਲੇ ਆ ਜੀ।
ਨਹੀਂ ਆਈ।
ਗੱਲ ਹੋਈ ਹੈ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆਈ ਬਟਾਲੇ ਤੋਂ ਆਏ ਜੀ।
ਕਿ ਕਿੱਥੇ ਜਾ ਰਹੇ ਜੀ?
ਅਸੀਂ ਹਰੂਵਾਲ ਤੇ ਠੇਠਰ ਕੇ ਜਾਣਾ ਜੀ ਵੀਰ ਜੀ ਲੰਗਰ ਲੈ ਕੇ।
ਅੱਛਾ ਜੀ, ਤੇ ਉੱਥੇ ਗੱਲ ਹੋਈ ਹੈ ਜੀ?
ਹਾਂਜੀ ਹਾਂਜੀ, ਹਰੂਵਾਲ ਸਰਪੰਚ ਨਾਲ ਗੱਲ ਹੋਈ ਆ ਤੇ ਠੇਠਰ ਕੇ ਵਾਲੇ ਨਾਲ ਵੀ ਹੋਈ ਆ।
ਹਾਲਾਤ ਕਿਵੇਂ ਤੇ ਕਹਿੰਦੇ?
ਉਹ ਹਾਲਾਤਾਂ ਦੇ ਮਾੜੇ ਆ, ਪਾਣੀ ਪੂਣੀ ਦੀ ਬਹੁਤ ਤੰਗੀ ਆ ਤੇ ਲੰਗਰ ਪਾਣੀ।
ਜਿਹੜੇ ਕੰਮ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਸੀ ਉਹ ਤੁਸੀਂ ਕਰ ਰਹੇ ਹੋ।
ਸਰਕਾਰਾਂ ਦੇ ਹੈ ਨਹੀਂ ਜੇ, ਸਰਕਾਰ ਸਰਕਾਰਾਂ ਖਤਮ ਹੋ ਗਈਆਂ। ਇਹ ਤੇ ਪੰਜ ਸਾਲ ਜ਼ੀਰੋ ਜੇ ਜਿਹੜੇ ਲੰਘੇ ਸਾਡੇ।
ਤੇ ਜੇ ਸਾਡੇ ਕੋਲ ਸਾਡੇ ਇਤਿਹਾਸ ਦੇ ਵਿੱਚ ਸੇਵਾ ਦਾ ਸੰਕਲਪ, ਸਾਨੂੰ ਸੇਵਾ ਦੀ ਗੁਰੂ ਸਾਹਿਬ ਨੇ ਗੁੜਤੀ ਨਾ ਦਿੱਤੀ ਹੁੰਦੀ, ਫਿਰ ਖਤਮ ਸੀ ਕੰਮ।
ਇਹ ਜੀ ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਆ, ਗੁਰੂ ਰਾਮਦਾਸ ਦੀ ਮਿਹਰ ਆ, ਲੰਗਰਾਂ ਦੇ ਘਾਟੇ ਨਹੀਂ ਜੀ। ਇਹ ਤਾਂ ਇਦਾਂ ਹੀ ਚੱਲਦੇ ਰਹਿਣਗੇ, ਸਰਕਾਰਾਂ ਕਰਨ ਚਾਹੇ ਨਾ ਕਰਨ, ਇਹ ਤਾਂ ਇਦਾਂ ਹੀ ਯੋਗਦਾਨ ਦਿੰਦੀਆਂ ਰਹਿਣਾ ਸੰਗਤਾਂ ਨੇ ਤੇ ਅਸੀਂ ਲੰਗਰ ਲਾਉਂਦੇ ਰਹਿਣਾ। ਚਲੋ ਮਾਲਕ ਇਹੋ ਜਿਹੀ ਭੀੜ ਨਾ ਪਾਵੇ ਕਿਸੇ ਤੇ ਵੀ। ਤੇ ਚਲੋ ਹੁਣ ਜੇ ਪਈ ਆ ਤੇ ਭੈਣ ਭਰਾ ਰਲ ਕੇ ਅਸੀਂ ਕੱਟਾਂਗੇ, ਜਿੱਦਾਂ ਤੁਸੀਂ ਮੀਡੀਆ ਵਾਲੇ ਵੀਰ ਆਏ ਜੇ ਘਰਾਂ ਚੋਂ ਬਾਹਰ, ਉਦਾਂ ਅਸੀਂ ਵੀ ਆਏ।
ਬਿਲਕੁਲ। ਸੋ ਲਗਾਤਾਰ ਤੁਹਾਨੂੰ ਟਰੈਲੀਆਂ ਦਿਖਣਗੀਆਂ ਇਸ ਏਰੀਆ ਦੇ ਵਿੱਚ, ਕਿਉਂਕਿ ਇਹ ਏਰੀਆ ਹੜ੍ਹਾਂ ਦੀ ਮਾਰ ਇਸ ਵਕਤ ਚੱਲ ਰਿਹਾ ਹੈ। ਸੋ ਵੀਰ ਹੋਰੀ ਲਗਾ ਪਾਣੀ ਲੈ ਕੇ ਜਾ ਰਹੇ ਆ ਜੀ। ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਹੋ ਜੀ?
ਜੀ ਇਹ ਸਾਰਾ ਪ੍ਰਬੰਧ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੀ।
ਠੀਕ ਹੈ ਜੀ। ਪਾਣੀ ਦੀਆਂ ਬੋਤਲਾਂ ਕਿੰਨੀਆਂ ਜੀ? ਕਿ
ਇਹ ਇਹ ਬ- ਪੇਟੀਆਂ ਘੱਟੋ ਘੱਟ ਜੀ ਢਾਈ ਸੌ ਪੇਟੀ ਹੈ ਜੀ ਸਾਡੇ ਕੋਲ, ਤੇ ਆਪਾਂ ਬਾਕੀ ਜਿਹੜਾ ਸਾਡੇ ਦੋ ਟਰੈਕਟਰ ਹੋਰ ਪਿੱਛੇ ਆ ਰਹੇ ਨੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਬਾਕੀ ਚਾਹ ਦੇ ਲੰਗਰ ਤੇ ਸੁੱਕੀ ਰਸਦ
ਠੀਕ ਹੈ ਜੀ, ਠੀਕ ਹੈ ਜੀ। ਵੀ ਲੈ ਕੇ ਗਏ ਆ ਜੀ, ਅੰਦਰ ਵੀ ਲੈ ਕੇ ਗਏ।
ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਤੋਂ ਜੀ ਗਏ ਨੇ ਮੈਂਜ ਸਾਹਿਬ, ਤੇ ਬਾਕੀ ਇਹ ਪਾਣੀ ਜਿਹੜਾ ਅੱਗੇ ਜਾਣਾ ਹੈ, ਤੇ ਬਾਕੀ ਜਿੰਨੇ ਵੀ ਪਿੰਡ ਨੇ ਸਾਰਿਆਂ ਤੱਕ ਪਹੁੰਚ ਕੀਤੀ ਜਾ ਰਹੀ ਹੈ ਜੀ।
ਬਹੁਤ ਵਧੀਆ, ਪਰਮਾਤਮਾ ਮਿਹਰ ਕਰੇ। ਸ਼੍ਰੋਮਣੀ ਕਮੇਟੀ ਆਪਣੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੀ ਹੈ ਇਲਾਕੇ ਦੇ ਵਿੱਚ। ਸੋ ਪਾਣੀ ਦੀਆਂ ਪੇਟੀਆਂ ਲੈ ਕੇ ਜਾ ਰਹੇ ਨੇ। ਸੋ ਇਸੇ ਤਰ੍ਹਾਂ ਲਗਾਤਾਰ ਵੀਰ ਹੋਰੀ ਲਗਾਤਾਰ ਤੁਹਾਨੂੰ ਟਰੈਕਟਰ ਦੇਖਣਗੇ, ਕਿਉਂਕਿ ਇਹ ਏਰੀਆ ਹੜ੍ਹ ਪ੍ਰਭਾਵਿਤ ਇਲਾਕਾ ਹੈ ਡੇਰਾ ਬਾਬਾ ਨਾਨਕ ਤਾਂ ਜ਼ਰੂਰ, ਪਰ ਇਹ ਦੱਸ ਦਈਏ ਬਈ ਬਾਈ ਜੀ ਸੁੱਕਾ ਰਾਸ਼ਨ ਬਣਿਆ ਹੋਇਆ, ਜਿਹੜਾ ਸੁੱਕਾ ਰਾਸ਼ਨ ਹੁੰਦਾ ਜਿਵੇਂ ਬਿਸਕੁਟ ਹੋ ਗਏ ਜੀ, ਸੁੱਕਾ ਦੁੱਧ ਹੋ ਗਿਆ, ਹੋਰ ਚੀਜ਼ਾਂ ਹੋ ਗਿਆ, ਉਹ ਜ਼ਰੂਰ ਲੈ ਕੇ ਆਓ। ਕੀ ਲੈ ਕੇ ਜਾ ਰਹੇ ਹੋ ਬਾਈ ਜੀ? ਕੀ?
ਤੂੜੀ ਲੈ ਕੇ ਜਾ ਰਹੇ ਆ ਜੀ, ਤੂੜੀ ਲੈ ਕੇ ਜਾ ਰਹੇ ਆ ਬਾਈ।
ਹਾਂਜੀ, ਠੀਕ ਹੈ। ਤੇ ਹਾਂਜੀ, ਕੀ ਲੈ ਕੇ ਜਾ ਰਹੇ ਹੋ?
ਤੂੜੀ ਭਾਈ।
ਕਿੱਥੋਂ ਆਏ ਭਾਜੀ?
ਅਟਾਰੀ ਪਿੰਡ ਬਖਸ਼ੀਆ ਦੇ ਲਾਗੇ।
ਪਾਣੀ ਬਹੁਤ ਹੈ ਭਾਜੀ, ਹੈਗੇ ਕੁਛ ਇਲਾਕਿਆਂ ਦੇ ਵਿੱਚ ਪਤਾ ਲੱਗਿਆ ਵੀ ਤੂੜੀ ਦੀ ਲੋੜ ਹੈਗੀ ਆ?
ਹਾਂਜੀ, ਤੂੜੀ ਦੀ ਲੋੜ ਹੈ ਵੀ, ਡੰਗਰ ਭੁੱਖੇ ਮਰਨ ਡੇ, ਤੂੜੀ ਦੇ ਪਾਣੀ ਅੰਦਰ ਵੜ ਗਿਆ ਹੈ ਤੇ ਜਿੱਥੇ ਲੋੜ ਜਿੱਥੇ ਲੋੜ ਉੱਥੇ ਲਾਉਣ ਡੇ ਜੇ।
ਤੇ ਜਿੱਥੇ ਅਜੇ ਅ, ਠੀਕ ਹੈ ਜੀ, ਪਹਿ- ਪਹਿਲੀ ਵਾਰ ਆਏ ਹੋ ਕਿ?
ਪਹਿਲੀ ਵਾਰ, ਸਵੇਰੇ ਫਿਰ ਆਵਾਂਗੇ।
ਠੀਕ ਹੈ ਜੀ।
ਹਾਂਜੀ।
ਤਾਂ ਬਿਲਕੁਲ ਸੁੱਕੀ ਤੂੜੀ ਅ, ਲੈ ਕੇ ਜਾ ਰਹੇ ਆ ਵੀਰ ਹੋਰੀ ਤਾਂ।
ਬਾਈ ਜੀ, ਸੰਗਤ ਨੂੰ ਅਪੀਲ ਕਰੋ ਵੀ ਹਰੇ ਚਾਰੇ ਦੀ ਤੇ ਸੁੱਕੇ ਚਾਰੇ ਦੀ ਜ਼ਿਆਦਾ ਜ਼ਰੂਰਤ ਆ ਅੱਗੇ।
ਹਾਂਜੀ।
ਲ- ਹਰੇ ਚਾਰੇ ਦੀ ਤੇ ਸੁੱਕੇ ਚਾਰੇ ਦੀ ਜ਼ਿਆਦਾ ਲੋੜ ਆ ਅੱਗੇ, ਕਿਉਂਕਿ ਪੂਰਾ ਇਲਾਕਾ ਪ੍ਰਭਾਵਿਤ ਹੋ ਗਿਆ।
ਪਿੰਡਾਂ ਦੇ ਨਾਂ ਦੱਸ ਦਿਓ ਭਾਜੀ, ਕਿਹੜੇ ਕਿਹੜੇ ਪਿੰਡਾਂ 'ਚ?
ਪਿੰਡ ਵੀਰ ਜੀ ਤਰ੍ਹਾਂ ਇੱਧਰ ਘੋਨੇਵਾਲ ਹੋ ਗਿਆ, ਇੱਧਰ ਕੋਰੀਡੋਰ ਦੇ ਨਾਲ ਨਾਲ ਜਿੰਨੇ ਪਿੰਡ ਲੱਗਦੇ ਆ, ਆਹ ਨੀਵੇਂ ਡੇਰੇ ਬਾਬੇ ਨਾਨਕ ਦੇ ਇਲਾਕੇ ਦੇ ਜਿੰਨੇ ਪਿੰਡ ਆ, ਸੁੱਕਾ ਚਾਰਾ ਤੇ ਹਰਾ ਚਾਰਾ ਬਿਲਕੁਲ ਖਤਮ ਹੈ ਇੱਥੇ।
ਸੁੱਕਾ ਚਾਰਾ ਤੇ ਹਰਾ ਚਾਰਾ, ਕਿਉਂਕਿ ਬਾਈ ਜੀ ਸਾਰਾ ਕੁਝ ਤਬਾਹ ਹੋ ਗਿਆ, ਡੰਗਰ ਭੁੱਖੇ ਆ, ਬੱਚੇ ਭੁੱਖੇ ਆ, ਲੋੜ ਹੈ ਸੁੱਕੇ ਚਾਰੇ ਦੀ ਤੇ ਹਰੇ ਚਾਰੇ ਦੀ, ਤਾਂ ਜ਼ਰੂਰ ਇਸ ਇਲਾਕੇ ਦੇ ਵਿੱਚ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.